ਔਰਤਾਂ ਲਈ ਚੰਦ ਬਾਥੂ, ਸਰੀਰ ਦੇ ਵਿੱਚੋਂ ਕੱਢੂ ਗੰਦ ਬਾਥੂ, ਬੇਸ਼ੱਕ ਗੁਲਕੰਦ ਨਹੀਂ ਬਾਥੂ, ਪਰ ਖਾ ਕੇ ਆਜੂ ਆਨੰਦ ਬਾਥੂ।
ਐਕਚੁਅਲ ਦੇ ਵਿੱਚ ਸਰੀਰ ਚੋਂ ਗੰਦ ਕੱਢਣ ਵਾਲਾ ਬਹੁਤ ਹੀ ਪਾਵਰਫੁਲ ਔਰ ਦੈਵਿਕ ਹਰਬ ਹੈ।
ਜੈਵਿਕ ਹਰਬ।
ਦੈਵਿਕ ਹਰਬ ਦਾ ਮਤਲਬ ਹੈਗਾ ਔਰਤਾਂ ਦੀਆਂ ਜਿੰਨੀਆਂ ਵੀ ਹਾਰਮੋਨਲ ਪ੍ਰੋਬਲਮਸ ਨੇ, ਪੀਸੀਓਐਸ, ਪੀਸੀਓਡੀ, ਪੀਰੀਅਡਸ ਨਹੀਂ ਆ ਰਹੇ, ਪੀਰੀਅਡਸ ਦੌਰਾਨ ਦਰਦ ਹੋ ਰਹੀ ਹੈ, ਬਾਥਰੂਮ 'ਚ ਇਨਫੈਕਸ਼ਨ ਆ ਰਹੀ ਹੈ, ਫਾਈਬਰੋਇਡ ਸਿਸਟ ਬਣ ਰਹੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਥਾਮ ਕਰਨ ਦੇ ਲਈ ਬਹੁਤ ਵੱਡਾ ਰੋਲ ਹੈ। ਇਹ ਨੈਚੁਰਲੀ ਢੰਗ ਦੇ ਨਾਲ ਵਨਸਪਤੀ ਵੇ ਦੇ ਵਿੱਚ ਵੈਜੀਟੇਰੀਅਨ ਬੰਦੇ ਦਾ ਨਾਨ ਵੈਜ ਹੈ।
ਮਤਲਬ ਇਹ ਵੈਜੀਟੇਰੀਅਨ ਮੀਟ ਹੋ ਗਿਆ।
ਯੈਸ, ਵੈਜੀਟੇਰੀਅਨ ਮੀਟ ਹੈ। ਬਿਲਕੁਲ ਤੁਸੀਂ ਸਹੀ ਕੰਟੈਂਟ ਯੂਜ਼ ਕੀਤਾ ਹੈ, ਵੈਜੀਟੇਰੀਅਨ ਮੀਟ ਹੈ, ਕਿਉਂਕਿ ਇਹਦੇ ਅੰਦਰ ਮਾਸ ਨਾਲੋਂ ਜ਼ਿਆਦਾ ਪ੍ਰੋਟੀਨ ਹੈ। ਇਹਦੇ ਸੌ ਗ੍ਰਾਮ ਪੱਤਿਆਂ ਦੇ ਵਿੱਚ ਫਾਰੂਕੀ ਜੀ ਚਾਰ ਗ੍ਰਾਮ ਪ੍ਰੋਟੀਨ ਤੇ ਚਾਰ ਗ੍ਰਾਮ ਫਾਈਬਰ ਹੈ। ਇਹਦੇ ਸੌ ਗ੍ਰਾਮ ਪੱਤਿਆਂ ਦੇ ਵਿੱਚ ਗਿਆਰਾਂ ਹਜ਼ਾਰ ਯੂਨਿਟ ਵਿਟਾਮਿਨ ਏ ਹੈ।
ਗਿਆਰਾਂ ਹਜ਼ਾਰ ਜੀ?
ਜੀ। ਬਾਜਰੇ ਦੀ ਜਾਂ ਮੱਕੀ ਦੀ ਰੋਟੀ ਉੱਤੇ ਮੱਖਣ ਦਾ ਪੇੜਾ, ਨਾਲ ਗੁੜ ਤੇ ਬਾਥੂ ਦੀ ਚਟਨੀ ਨੂੰ ਦੇਵਤੇ ਵੀ ਤਰਸਦੇ ਨੇ। ਆਪਣੇ ਘਰ ਦੀਆਂ ਬੱਚੀਆਂ ਤੇ ਬੱਚਿਆਂ ਦਾ ਹੀਮੋਗਲੋਬਿਨ ਚੈੱਕ ਕਰਵਾਓ, ਸੱਤ ਅੱਠ ਗ੍ਰਾਮ ਹੀਮੋਗਲੋਬਿਨ ਹੈ। ਅੱਠ ਗ੍ਰਾਮ ਹੀਮੋਗਲੋਬਿਨ ਲੈ ਕੇ, ਬਲੱਡ ਲੈ ਕੇ, ਖੂਨ ਲੈ ਕੇ ਤੁਹਾਡੀ ਬੱਚੀ ਮਾਂ ਨਹੀਂ ਬਣ ਸਕਦੀ। ਉਸ ਬੱਚੀ ਦਾ ਪਰਮਾਨੈਂਟ ਜੇ ਸੋਲੂਸ਼ਨ ਲੈਣਾ ਤਾਂ ਤੁਹਾਡੇ ਖੇਤ 'ਚ ਉੱਗਿਆ ਪਿਆ ਹੈ ਇਹ ਬਾਥੂ। ਇੰਨੇ ਪਾਵਰਫੁਲ ਗੁਣ ਹੈ। ਜਿੰਨੀਆਂ ਵੀ ਔਰਤਾਂ ਨੇ ਜਿਨ੍ਹਾਂ ਦੇ ਅੰਦਰ ਫਾਈਬਰੋਇਡ ਹੈ, ਸਿਸਟ ਹੈ, ਰਸੌਲੀਆਂ ਬਣ ਰਹੀਆਂ ਨੇ ਜਾਂ ਬਣ ਚੁੱਕੀਆਂ ਨੇ, ਉਹ ਚਾਹੁੰਦੀਆਂ ਕਿ ਗਰੋਥ ਨਾ ਹੋਰ ਨਾ ਬਣਨ, ਗਰੋ ਨਾ ਕਰਨ, ਉਹਦੇ ਵਾਸਤੇ ਸੇਮ ਤੁਸੀਂ ਕਰਨਾ ਕੀ ਹੈਗਾ, ਸੌ ਗ੍ਰਾਮ ਪੱਤੇ ਲੈਣੇ ਆ, ਬੋਇਲ ਕਰਨੇ ਆ। ਬੋਇਲ ਕਰਨ ਤੋਂ ਬਾਅਦ ਜਿਹੜਾ ਉਹਦਾ ਪਾਣੀ ਹੈ, ਹੁਣ ਅਗਰ ਇਸ ਚੀਜ਼ ਨੂੰ ਤੁਸੀਂ ਲਗਾਤਾਰ ਯੂਜ਼ ਕਰਦੇ ਹੋ, ਸਭ ਤੋਂ ਪਹਿਲਾ ਫਾਇਦਾ ਜਿਹਦੇ ਪੱਥਰੀ ਬਣੀ ਹੈ ਗੁਰਦੇ ਦੇ ਅੰਦਰ, ਉਹ ਟੁੱਟ ਕੇ ਬਾਹਰ ਆਊ। ਦੂਸਰਾ ਫਾਇਦਾ, ਜਿਨ੍ਹਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਗਦੂਦਾਂ ਦੀ, ਬਾਥਰੂਮ ਰੁਕ ਰੁਕ ਕੇ ਆਉਂਦਾ, ਟੁੱਲੂ ਪੰਪ ਵਾਂਗੂ ਬਾਹਰ ਆਊਗਾ।
ਫਿਰ ਤਾਂ ਅਸੀਂ ਕਹਿ ਲਈਏ ਵੀ ਜਿਨ੍ਹਾਂ ਨੂੰ ਯੂਟੀਆਈ ਯਾਨੀ ਕਿ ਯੂਰੀਨਰੀ ਟਰੈਕ ਇਨਫੈਕਸ਼ਨ ਨਾਲ ਸੰਬੰਧਿਤ ਰੋਗ ਹੈਗੇ ਨੇ ਡਾਕਟਰ ਸਾਹਿਬ, ਜਿਵੇਂ ਤੁਸੀਂ ਟੁੱਲੂ ਪੰਪ ਵਾਲੀ ਗੱਲ ਕੀਤੀ ਹੈ, ਫਿਰ ਉਹਨਾਂ ਦੀ ਤਾਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਇਹੀ ਪਿਆ, ਬਾਥੂ 'ਚ ਹੀ ਪਿਆ ਜੀ।
ਮੈਂ ਉਹੀ ਤਾਂ ਕਹਿ ਰਿਹਾ, ਪਹਿਲਵਾਨ ਤੋਂ ਲੈ ਕੇ ਪ੍ਰੈਗਨੈਂਟ ਲੇਡੀ ਔਰ ਬੱਚੇ ਤੋਂ ਲੈ ਕੇ ਬਜ਼ੁਰਗਾਂ ਦੀ ਸਭ ਦੀ ਖੁਰਾਕ ਇਹਦੇ ਅੰਦਰ ਆ। ਇਹਦੇ ਅੰਦਰ ਵਿਟਾਮਿਨ ਸੀ ਹੈ, ਇਹਦੇ ਅੰਦਰ ਵਿਟਾਮਿਨ ਏ ਹੈ ਔਰ ਇਹਦੇ ਅੰਦਰ ਆਇਰਨ ਹੈ, ਔਰ ਇਹ ਤਿੰਨਾਂ ਦਾ ਸਭ ਤੋਂ ਸੁਪਰ ਕੰਬੀਨੇਸ਼ਨ ਹੈ। ਅਗਰ ਅਸੀਂ ਹੀਮੋਗਲੋਬਿਨ ਨੂੰ ਨੱਬੇ ਦਿਨਾਂ ਦੇ ਵਿੱਚ ਸੱਤ ਗ੍ਰਾਮ ਤੋਂ ਤੇਰਾਂ ਗ੍ਰਾਮ ਲੈ ਕੇ ਆਉਣਾ ਹੈ। ਇਸੇ ਕਰਕੇ ਅਸੀਂ ਕਹਿੰਦੇ ਆ ਔਰਤਾਂ ਲਈ ਚੰਦ ਬਾਥੂ, ਸਰੀਰ ਚੋਂ ਕੱਢੇ ਗੰਦ ਬਾਥੂ, ਭਾਵੇਂ ਨਹੀਂ ਗਲਕੰਦ ਬਾਥੂ, ਪਰ ਖਾ ਕੇ ਆਉਂਦਾ ਆਨੰਦ ਬਾਥੂ।
ਔਰਤਾਂ ਲਈ ਚੰਦ ਬਾਥੂ, ਸਰੀਰ ਦੇ ਵਿੱਚੋਂ ਕੱਢੂ ਗੰਦ ਬਾਥੂ, ਬੇਸ਼ੱਕ ਗੁਲਕੰਦ ਨਹੀਂ ਬਾਥੂ, ਪਰ ਖਾ ਕੇ ਆਜੂ ਆਨੰਦ ਬਾਥੂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਬਾਥੂ ਅਸੀਂ ਤੇ ਸਾਗ 'ਚ ਪਾਉਣੇ ਆ, ਹੋਰ ਬਾਥੂ ਤੋਂ ਅਸੀਂ ਕੀ ਕੰਮ ਲੈ ਸਕਦੇ ਹਾਂ? ਪਰ ਅੱਜ ਜਿਹੜਾ ਇਹ ਬਾਥੂ ਹੈ, ਵੀਡੀਓ ਦੇਖਣ ਤੋਂ ਬਾਅਦ ਭੜਥੂ ਪਾ ਦੂਗਾ ਤੁਹਾਡੀ ਸੋਚ ਦੀ, ਔਰ ਤੁਹਾਡੇ ਸੋਚ ਦੇ ਜਿਹੜੇ ਘੋੜੇ ਨੇ ਉਹਨਾਂ ਨੂੰ ਤੁਸੀਂ ਹੁਣ ਥੋੜ੍ਹਾ ਜਿਹਾ ਲਗਾਮ ਦੇ ਕੇ ਰੱਖਣਾ ਹੈ, ਕਿਉਂਕਿ ਤੁਹਾਡੇ ਸੋਚ ਦੇ ਘੋੜੇ ਇੰਨੀ ਦੂਰ ਤੱਕ ਡਾਕਟਰ ਵਰਿੰਦਰ ਸਿੰਘ ਭੁੱਲਰ ਲੈ ਕੇ ਜਾਣ ਵਾਲੇ ਨੇ ਇਸ ਬਾਥੂ ਦੇ ਜ਼ਰੀਏ ਕਿ ਤੁਸੀਂ ਸੋਚਦੇ ਰਹਿ ਸਕਦੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
Haqeeqat TV Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਔਰਤਾਂ ਲਈ ਨਹੀਂ ਚੰਦ ਬਾਥੂ, ਪਰ ਸਰੀਰ ਚੋਂ ਕੱਢ ਦੂਗਾ ਗੰਦ ਬਾਥੂ। ਇਹ ਕਿਵੇਂ ਕੱਢ ਦੂਗਾ ਜੀ? ਗੰਦ ਤਾਂ ਅੱਜ ਕੱਲ੍ਹ ਗੋਲੀਆਂ, ਕੈਪਸੂਲ, ਟੀਕੇ ਨਹੀਂ ਕੱਢ ਰਹੇ ਜੀ।
ਵੈਸੇ ਫਾਰੂਕੀ ਜੀ, ਮੈਂ ਤੁਹਾਨੂੰ ਦੱਸ ਦਿਆਂ, ਅੱਜ ਕੱਲ੍ਹ ਦਾ ਪੜ੍ਹਿਆ ਲਿਖਿਆ ਇਨਸਾਨ ਇਹਨੂੰ ਗੰਦ ਸਮਝੀ ਜਾਂਦਾ, ਔਰ ਇਸੇ ਕਰਕੇ ਜੇ ਕਿਤੇ ਖੇਤ 'ਚ ਹੋ ਜਾਵੇ ਤੇ ਇਹੋ ਜਿਹਾ ਕੀਟਨਾਸ਼ਕ ਮਾਰਦੇ, ਕਹਿੰਦੇ ਕਹਿੰਦੇ ਗੰਦ ਹੋ ਗਿਆ ਵਿੱਚ, ਠੀਕ ਹੈ, ਤੇ ਇਹਨੂੰ ਗੰਦ, ਪਰ ਐਕਚੁਅਲ ਦੇ ਵਿੱਚ ਸਰੀਰ 'ਚੋਂ ਗੰਦ ਕੱਢਣ ਵਾਲਾ ਬਹੁਤ ਹੀ ਪਾਵਰਫੁਲ ਔਰ ਦੈਵਿਕ ਹਰਬ ਆਏ।
ਰਾਉਂਡ ਅਪ ਮਾਰਦੇ ਨੇ ਜੀ। ਦੈਵਿਕ ਹਰਬ,
ਦੈਵਿਕ ਹਰਬ ਦਾ ਮਤਲਬ ਹੈਗਾ, ਅਗਰ ਅਸੀਂ ਨੈਚੁਰਲ ਸਾਇੰਸ ਦੇ ਗ੍ਰੰਥ ਪੜ੍ਹੀਏ, ਉਹ 'ਤੇ ਲਿਖਿਆ ਗਿਆ ਹੈ ਕਿ ਬਾਜਰੇ ਦੀ ਜਾਂ ਮੱਕੀ ਦੀ ਰੋਟੀ ਉੱਤੇ ਮੱਖਣ ਦਾ ਪੇੜਾ, ਨਾਲ ਗੁੜ ਤੇ ਬਾਥੂ ਦੀ ਚਟਨੀ ਨੂੰ ਦੇਵਤੇ ਵੀ ਤਰਸਦੇ ਨੇ।
ਕੀ ਬਾਤ ਹੈ।
ਇਸ ਕੰਬੀਨੇਸ਼ਨ ਨੂੰ ਐਵੇਂ ਨਹੀਂ ਕਿਹਾ ਗਿਆ ਔਰਤਾਂ ਲਈ ਇਹ ਚੰਦ ਬਾਥੂ ਦੇ ਸਰੀਰ ਚੋਂ ਕੱਢੇ ਗੰਦ ਬਾਥੂ। ਔਰਤਾਂ ਦੀਆਂ ਜਿੰਨੀਆਂ ਵੀ ਹਾਰਮੋਨਲ ਪ੍ਰੋਬਲਮਸ ਨੇ, P C O S, P C O D, periods ਨਹੀਂ ਆ ਰਹੇ, ਪੀਰੀਅਡਸ ਦੌਰਾਨ ਦਰਦ ਹੋ ਰਹੀ ਹੈ, ਬਾਥਰੂਮ 'ਚ ਇਨਫੈਕਸ਼ਨ ਆ ਰਹੀ ਹੈ, ਫਾਈਬਰੋਇਡ ਸਿਸਟ ਬਣ ਰਹੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਥਾਮ ਕਰਨ ਦੇ ਲਈ ਬਹੁਤ ਵੱਡਾ ਰੋਲ ਹੈ।
ਹਾਰਮੋਨਲਸ ਮਤਲਬ
ਅੱਜ ਦੀਆਂ ਜਿੰਨੀਆਂ ਵੀ ਬੱਚੀਆਂ ਨੇ, ਮੈਂ ਇਸ ਇਹਨੂੰ ਇਸ ਦੈਵਿਕ ਜੜੀ ਬੂਟੀ ਨੂੰ ਗੰਦ ਸਮਝ ਕੇ ਕੀਟਨਾਸ਼ਕ ਮਾਰ ਕੇ ਖਤਮ ਕਰਨ ਵਾਲਿਆਂ ਲਈ ਇੱਕ ਮੈਸੇਜ ਵੀ ਹੈ ਕਿ ਆਪਣੇ ਘਰ ਦੀਆਂ ਬੱਚੀਆਂ ਤੇ ਬੱਚਿਆਂ ਦਾ ਹੀਮੋਗਲੋਬਿਨ ਚੈੱਕ ਕਰਵਾਓ। ਸੱਤ ਅੱਠ ਗ੍ਰਾਮ ਹੀਮੋਗਲੋਬਿਨ ਹੈ, ਅੱਠ ਗ੍ਰਾਮ ਹੀਮੋਗਲੋਬਿਨ ਹੀਮੋਗਲੋਬਿਨ ਲੈ ਕੇ, ਬਲੱਡ ਲੈ ਕੇ, ਖੂਨ ਲੈ ਕੇ ਤੁਹਾਡੀ ਬੱਚੀ ਮਾਂ ਨਹੀਂ ਬਣ ਸਕਦੀ। ਉਸ ਬੱਚੀ ਦਾ ਪਰਮਾਨੈਂਟ ਜੇ ਸੋਲੂਸ਼ਨ ਲੈਣਾ ਤਾਂ ਤੁਹਾਡੇ ਖੇਤ 'ਚ ਉੱਗਿਆ ਪਿਆ ਹੈ ਇਹ ਬਾਥੂ। ਇਸ ਇਸ ਬਾਥੂ ਨੂੰ ਆਪਣੀ ਬੱਚੀ ਨੂੰ ਇਹਦਾ ਦਹੀਂ ਬਣਾ ਕੇ, ਇਹਦੀ ਲੱਸੀ ਬਣਾ ਕੇ ਅਗਰ ਤੁਸੀਂ ਇਹਨੂੰ ਦੇਣਾ ਸ਼ੁਰੂ ਕਰ ਦਿੱਤਾ, ਕਾਰਨ ਕੀ ਹੈ? ਇਹਦੇ ਅੰਦਰ ਵਿਟਾਮਿਨ ਸੀ ਹੈ, ਇਹਦੇ ਅੰਦਰ ਵਿਟਾਮਿਨ ਏ ਹੈ ਔਰ ਇਹਦੇ ਅੰਦਰ ਵਿਟਾਮ ਆਇਰਨ ਹੈ। ਆਇਰਨ, ਵਿਟਾਮਿਨ ਸੀ ਔਰ ਇਹ ਤਿੰਨਾਂ ਦਾ ਸਭ ਤੋਂ ਸੁਪਰ ਕੰਬੀਨੇਸ਼ਨ ਹੈ। ਅਗਰ ਅਸੀਂ ਹੀਮੋਗਲੋਬਿਨ ਨੂੰ ਨੱਬੇ ਦਿਨਾਂ ਦੇ ਵਿੱਚ ਸੱਤ ਗ੍ਰਾਮ ਤੋਂ ਤੇਰਾਂ ਗ੍ਰਾਮ ਲੈ ਕੇ ਆਉਣਾ ਹੈ।
ਕੀ
ਸੱਤ ਗ੍ਰਾਮ ਤੋਂ ਤੇਰਾਂ ਗ੍ਰਾਮ ਲੈ ਕੇ ਆਉਂਦਾ ਨੱਬੇ ਦਿਨਾਂ ਦੇ ਵਿੱਚ।
ਨੱਬੇ ਦਿਨਾਂ 'ਚ?
ਯੈਸ, ਨੱਬੇ ਦਿਨਾਂ ਦੇ ਵਿੱਚ।
ਤੇ ਜਿਹੜੀ ਅਸੀਂ ਉਹ ਉਹ ਕਈ ਸਾਡੀਆਂ ਗਰਭਵਤੀ ਭੈਣਾਂ ਨੇ ਜਿਹੜੀਆਂ ਆਪਣੇ ਡਿਲੀਵਰੀ ਤੋਂ ਪਹਿਲਾਂ ਉਹ ਇੰਜੈਕਸ਼ਨ ਲਵਾਉਂਦੇ ਨੇ, ਚਾਰ ਚਾਰ ਪੰਜ ਪੰਜ ਹਜ਼ਾਰ ਦਾ ਇਲੈਕਸ਼ਨ ਇੰਜੈਕਸ਼ਨ ਲੱਗਦਾ ਜੀ ਵੀ ਐਚ ਪੀ ਵਾਜੇ।
ਫਿਰ ਵੱਧ ਗਿਆ।
ਵਧੀਆ ਤਾਂ ਫਿਰ ਨਹੀਂ ਜੀ।
ਬਲੱਡ 'ਚ ਇਨਫੈਕਸ਼ਨ ਵੱਧ ਜਾਂਦੀ ਨਾਲ ਦੀ ਨਾਲ ਹੀ, ਕਿਉਂਕਿ ਆਰਟੀਫਿਸ਼ੀਅਲ ਚੀਜ਼ ਆ ਉਹ, ਬਾਡੀ ਉਹਨੂੰ ਫੋਰਨ ਮਟੀਰੀਅਲ ਦੀ ਤਰ੍ਹਾਂ ਲੈਂਦੀ ਹੈ ਔਰ ਉਹਨੂੰ ਗੰਦਗੀ ਹੀ ਮੰਨਦੀ ਹੈ ਉਸ ਚੀਜ਼ ਨੂੰ। ਇਸੇ ਕਰਕੇ ਉਹ ਤੁਸੀਂ ਦੇਖਿਓ ਜੇ ਜਿਨ੍ਹਾਂ ਨੂੰ ਵੀ ਬਾਹਰੋਂ ਇੰਜੈਕਟ ਇੰਜੈਕਟ ਕਰਕੇ ਆਇਰਨ ਦਿੱਤਾ ਜਾਂਦਾ, ਬਲੱਡ 'ਚ ਉਹਦਾ ਸੀ ਆਰ ਪੀ ਤੇ ਈ ਐਸ ਆਰ ਹਮੇਸ਼ਾ ਹਾਈ ਮਿਲੂਗਾ ਤੁਹਾਨੂੰ। ਜਦੋਂ ਸੀ ਆਰ ਪੀ ਹਾਈ ਹੈ, ਇਹਦਾ ਮਤਲਬ ਤੁਹਾਡੇ ਬਲੱਡ 'ਚ ਗੰਦਗੀ ਜ਼ਿਆਦਾ, ਕਲੌਟ ਬਣਨ ਦੇ ਚਾਂਸ ਜ਼ਿਆਦਾ ਹੈ। ਅਗਰ ਤੁਹਾਡਾ ਈ ਐਸ ਆਰ ਜ਼ਿਆਦਾ, ਇਹਦਾ ਮਤਲਬ ਜੋੜਾਂ 'ਚ ਪ੍ਰੋਬਲਮ ਆਏਗੀ ਆਏਗੀ, ਦਰਦਾਂ ਵਧਣਗੀਆਂ, ਸਰੀਰ 'ਚ ਅਕੜਾਅ ਆਏਗਾ ਹੀ ਆਏਗਾ। ਉਸ ਚੀਜ਼ ਤੋਂ ਅਗਰ ਤੁਸੀਂ ਰੋਕਥਾਮ ਰੋਕਥਾਮ ਲੈਣੀ ਹੈ, ਸਭ ਤੋਂ ਜ਼ਿਆਦਾ ਇਹਦੇ ਸੌ ਗ੍ਰਾਮ ਪੱਤਿਆਂ ਦੇ ਵਿੱਚ ਫਾਰੂਕੀ ਜੀ ਚਾਰ ਗ੍ਰਾਮ ਪ੍ਰੋਟੀਨ ਤੇ ਚਾਰ ਗ੍ਰਾਮ ਫਾਈਬਰ ਹੈ, ਔਰ ਇਹਦੇ ਸੌ ਗ੍ਰਾਮ ਇਹਦੇ ਸੌ ਗ੍ਰਾਮ ਪੱਤਿਆਂ ਦੇ ਵਿੱਚ ਗਿਆਰਾਂ ਹਜ਼ਾਰ ਯੂਨਿਟ ਵਿਟਾਮਿਨ ਏ ਹੈ।
ਗਿਆਰਾਂ ਹਜ਼ਾਰ ਜੀ?
ਜੀ, ਔਰ ਅੱਖਾਂ ਲਈ ਵਿਟਾਮਿਨ ਏ ਸਭ ਤੋਂ ਇਸੈਂਸ਼ੀਅਲ ਵਿਟਾਮਿਨ ਹੈ, ਔਰ ਸਾਡੀ ਡੇਲੀ ਨੀਡ ਜਿਹੜੀ ਵਿਟਾਮਿਨ ਏ ਦੀ ਹੈਗੀ ਉਹ ਪੰਜ ਹਜ਼ਾਰ ਯੂਨਿਟ ਦੀ ਹੈ ਸਾਰੀ। ਸਾਡੇ ਸਰੀਰ ਨੂੰ ਰੋਜ਼ ਪੰਜ ਹਜ਼ਾਰ ਯੂਨਿਟ ਵਿਟਾਮਿਨ ਏ ਚਾਹੀਦਾ ਹੁੰਦਾ ਹੈ।
ਮਤਲਬ ਫਿਰ ਅੱਖਾਂ ਨੂੰ ਤੇ ਸਮਝ ਲਓ ਵੀ ਬਾਜ਼ ਵਰਗੀ ਅੱਖ ਕਰ ਦੇਣਗੇ।
ਬਾਜ਼ ਵਰਗੀ ਅੱਖ ਕਰਦਾ ਹੈ ਇਹ। ਮੈਂ ਤਾਂ ਹੀ ਤਾਂ ਕਹਿ ਰਿਹਾ, ਇਹਨੂੰ ਗੰਦ ਸਮਝ ਸਮਝ ਕੇ ਅਸੀਂ ਪਾ ਪਾ ਕੇ ਕੀਟਨਾਸ਼ਕ ਇਹਨੂੰ ਨਹੀਂ ਮਾਰਤਾ, ਅਸੀਂ ਆਪਣੇ ਹੀ ਬੱਚੇ ਮਾਰੇ ਨੇ ਨਾਲ ਦੀ ਨਾਲ। ਤਾਂ ਇਹਨੂੰ ਇਹਦੇ ਇਹਦੇ ਗੁਣ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਬਾਥੂ ਦੇ ਪੱਤੇ ਅਗਰ ਸੌ ਗ੍ਰਾਮ ਤੁਸੀਂ ਰੈਗੂਲਰ ਲੈਂਦੇ ਹੋ, ਉਹਨੂੰ ਤੁਸੀਂ ਬੋਇਲ ਕਰਕੇ ਉਸ ਤੋਂ ਬਾਅਦ ਉਹਦੇ ਪਾਣੀ, ਉਹਦੇ ਪੱਤਿਆਂ ਨੂੰ ਕੱਢ ਕੇ ਉਹਨੂੰ ਛੋਟੇ ਛੋਟੇ ਕ੍ਰਸ਼ ਕਰਕੇ ਦਹੀਂ 'ਚ ਪਾ ਕੇ ਜਾਂ ਲੱਸੀ 'ਚ ਪਾ ਕੇ ਅਗਰ ਲੈਂਦੇ ਹੋ, ਤੇ ਜਿੰਨੇ ਵੀ ਵੈਜੀਟੇਰੀਅਨ ਜਿਹੜੇ ਕਦੀ ਕੋਈ ਮੀਟ ਮਾਸ ਨਹੀਂ ਖਾਂਦੇ, ਮੈਂ ਖੁਦ ਵੀ ਵੈਜੀਟੇਰੀਅਨ ਹਾਂ, ਮੈਂ ਕਦੀ ਕੋਈ ਮੀਟ ਮਾਸ ਨਹੀਂ ਖਾਂਦਾ, ਲੇਕਿਨ ਮੈਂ ਹਰ ਸਿਆਲ ਤਿੰਨ ਮਹੀਨੇ ਲਗਾਤਾਰ ਜਦੋਂ ਦੇ ਅਸੀਂ ਇਹਦੀ ਤਿਆਰ ਰੰਡੀ ਕੀਤੀ ਹੈ ਇਸ ਸਰਦੀਆਂ, ਤਾਂ ਅਸੀਂ ਰੈਗੂਲਰ ਆਪਣੇ ਸਕੈਜੂਲ ਦੇ ਵਿੱਚ ਆਪਣੇ ਪੇਸ਼ੈਂਟ ਦੇ ਡਾਈਟ ਪਲਾਨ ਦੇ ਵਿੱਚ ਇਹਨੂੰ ਅਸੀਂ ਐਡ ਕੀਤਾ ਹੈ, ਤਾਂ ਜੋ ਇਹ ਉਹ ਕੰਮ ਕਰ ਸਕੇ, ਕਿਉਂਕਿ ਵੈਜੀਟੇਰੀਅਨ ਬੰਦਾ ਮਾਸ ਨਾ ਲੈਂਦਾ ਹੋਣ ਕਰਕੇ ਉਹਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਦੀ ਕਮੀ ਆ ਜਾਂਦੀ ਹੈ। ਤਾਂ ਇਹ ਨੈਚੁਰਲੀ ਢੰਗ ਦੇ ਨਾਲ ਵਨਸਪਤੀ ਵੇ ਦੇ ਵਿੱਚ ਵੈਜੀਟੇਰੀਅਨ ਬੰਦੇ ਦਾ ਨਾਨ ਵੈਜ ਹੈ।
ਕੀ ਬਾਤ ਹੈ, ਮਤਲਬ ਇਹ ਵੈਜੀਟੇਰੀਅਨ ਮੀਟ ਹੋ ਗਿਆ।
ਯੈਸ, ਵੈਜੀਟੇਰੀਅਨ ਮੀਟ ਹੈ, ਬਿਲਕੁਲ ਤੁਸੀਂ ਸਹੀ ਕੰਟੈਂਟ ਯੂਜ਼ ਕੀਤਾ ਹੈ, ਵੈਜੀਟੇਰੀਅਨ ਮੀਟ ਹੈ, ਕਿਉਂਕਿ ਇਹਦੇ ਅੰਦਰ ਮਾਸ ਨਾਲੋਂ ਜ਼ਿਆਦਾ ਪ੍ਰੋਟੀਨ ਹੈ, ਉਹਦੇ ਨਾਲੋਂ ਵੀ ਜ਼ਿਆਦਾ ਪ੍ਰੋਟੀਨ ਹੈ, ਉਹਦੇ ਬਰਾਬਰ ਬਰੂਬਰ ਨਹੀਂ ਮੈਂ ਕਹਿ ਰਿਹਾ, ਉਹਦੇ ਨਾਲੋਂ ਵੀ ਜ਼ਿਆਦਾ ਪ੍ਰੋਟੀਨ ਹੈ। ਜਿਹੜੇ ਲੋਕ ਆਲਰੇਡੀ ਵੈਜੀਟੇਰੀਅਨ ਨੇ, ਆਪਦੇ ਬੱਚਿਆਂ ਨੂੰ ਰੈਗੂਲਰ, ਚਾਹੇ ਤੁਹਾਡਾ ਬੱਚਾ ਚਾਰ ਸਾਲ ਦਾ, ਪੰਜ ਸਾਲ ਦਾ, ਆਪਣੀ ਘਰ ਦੀਆਂ ਗ੍ਰਹਿਣੀਆਂ ਨੂੰ, ਔਰਤਾਂ ਨੂੰ, ਬਜ਼ੁਰਗਾਂ ਨੂੰ ਤੁਸੀਂ ਇਹਦਾ ਰੈਗੂਲਰ ਪੂਰੇ ਨੱਬੇ ਦਿਨ, ਤਿੰਨ ਤਿੰਨ ਮਹੀਨੇ ਜਿਹੜੇ ਸਰਦੀਆਂ ਦੇ ਨੇ, ਇਹਦਾ ਦਹੀਂ ਖਵਾਓ, ਇਹਦੀ ਲੱਸੀ ਖਿਲਾਓ, ਇਹਦੀ ਇਹਨੂੰ ਲੱਸੀ 'ਚ ਪਾ ਕੇ ਦਿਓ।
ਔਰ ਇਸ ਤੋਂ ਇਲਾਵਾ ਆਟੇ ਦੇ ਵਿੱਚ ਗੁੰਨ ਕੇ ਸੌ ਗ੍ਰਾਮ ਪੱਤੇ ਰੈਗੂਲਰ ਆਪਣੀ ਫੈਮਿਲੀ ਦੇ ਡਾਈਟ ਚ ਐਡ ਕਰ ਦਿਓ। ਨੱਬੇ ਦਿਨ ਤੋਂ ਜਿੱਦਣ ਸ਼ੁਰੂ ਕਰੋਗੇ, ਪੂਰੇ ਪਰਿਵਾਰ ਦਾ ਹੀਮੋਗਲੋਬਿਨ ਚੈੱਕ ਕਰਵਾਓ। ਸ਼ੁਰੂ ਕਰੋਗੇ, ਪੂਰੇ ਪਰਿਵਾਰ ਦਾ ਕੈਲਸ਼ੀਅਮ ਚੈੱਕ ਕਰਵਾਓ। ਸ਼ੁਰੂ ਕਰੋਗੇ, ਪੂਰੇ ਪਰਿਵਾਰ ਦੀ health ਰਿਪੋਰਟ ਲੈ ਲਓ। ਨੱਬੇ ਦਿਨ ਤੋਂ ਬਾਅਦ ਤਾਂ ਆਪਣਾ ਹੀਮੋਗਲੋਬਿਨ ਚੈੱਕ ਕਰਵਾਓ, ਰਿਪੋਰਟ ਤੁਹਾਡੇ ਸਾਹਮਣੇ ਪੋਜ਼ਿਟਿਵ ਸ਼ਾਮਲ ਹੋਏਗੀ। ਇੰਨੇ ਪਾਵਰਫੁਲ ਗੁਣ ਹੈ। ਜਿੰਨੀਆਂ ਵੀ ਔਰਤਾਂ ਨੇ ਜਿਨ੍ਹਾਂ ਦੇ ਅੰਦਰ ਫਾਈਬਰੋਇਡ ਹੈ, ਸਿਸਟ ਹੈ, ਰਸੌਲੀਆਂ ਬਣ ਰਹੀਆਂ ਨੇ ਜਾਂ ਬਣ ਚੁੱਕੀਆਂ ਨੇ, ਉਹ ਚਾਹੁੰਦੀਆਂ ਕਿ ਗਰੋਥ ਨਾ ਹੋਰ ਨਾ ਬਣਨ, ਗਰੋ ਨਾ ਕਰਨ, ਉਹਦੇ ਵਾਸਤੇ ਸੇਮ ਤੁਸੀਂ ਕਰਨਾ ਕੀ ਹੈਗਾ, ਸੌ ਗ੍ਰਾਮ ਪੱਤੇ ਲੈਣੇ ਆ, ਬੋਇਲ ਕਰਨੇ ਆ। ਬੋਇਲ ਕਰਨ ਤੋਂ ਬਾਅਦ ਜਿਹੜਾ ਉਹਦਾ ਪਾਣੀ ਹੈ ਉਹ ਉਹ ਵੀ ਨਾਲ ਯੂਜ਼ ਕਰਨਾ ਹੈ। ਉਸ ਤੋਂ ਬਾਅਦ ਬੋਇਲ ਹੋਏ ਪੱਤਿਆਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਇੱਕ ਗਲਾਸ ਦੇ ਵਿੱਚ ਪਾ ਲੈਣਾ। ਅਪਰੋਕਸ ਤੁਹਾਡੇ ਕੋਲ ਅੱਧੇ ਗਲਾਸ ਤੋਂ ਲੈ ਕੇ ਪੂਰਾ ਗਲਾਸ ਅਮਾਉਂਟ ਹੋਣੀ ਚਾਹੀਦੀ ਆ। ਹੁਣ ਕਰਨਾ ਕੀ ਆ, ਉਹਦੇ ਵਿੱਚ ਭੁੰਨਿਆ ਹੋਇਆ ਜੀਰਾ, ਮੈਗਨੀਸ਼ੀਅਮ ਸਾਲਟ ਔਰ ਨਾਲ ਤੁਸੀਂ ਉਹਦੇ ਵਿੱਚ ਨਿੰਬੂ ਜਿਹੜਾ ਹੈਗਾ ਉਹ ਨਿਚੋੜ ਲੈਣਾ। ਹੁਣ ਅਗਰ ਇਸ ਚੀਜ਼ ਨੂੰ ਤੁਸੀਂ ਲਗਾਤਾਰ ਯੂਜ਼ ਕਰਦੇ ਹੋ, ਸਭ ਤੋਂ ਪਹਿਲਾ ਫਾਇਦਾ, ਜਿਹਦੇ ਪੱਥਰੀ ਬਣੀ ਹੈ ਗੁਰਦੇ ਦੇ ਅੰਦਰ, ਉਹ ਟੁੱਟ ਕੇ ਬਾਹਰ ਆਊ।
ਅੱਛਾ ਜੀ।
ਦੂਸਰਾ ਫਾਇਦਾ, ਜਿਨ੍ਹਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਗਦੂਦਾਂ ਦੀ, ਬਾਥਰੂਮ ਰੁਕ ਰੁਕ ਕੇ ਆਉਂਦਾ, ਟੁੱਲੂ ਪੰਪ ਵਾਂਗੂ ਬਾਹਰ ਆਊਗਾ।
ਜਿਵੇਂ ਟੁੱਲੂ ਪੰਪ ਲੱਗ ਗਿਆ,
ਯੈਸ, ਜਿਵੇਂ ਟੁੱਲੂ ਪੰਪ ਆਪਦੇ ਪ੍ਰੈਸ਼ਰ ਨਾਲ ਬਾਹਰ, ਉਵੇਂ ਬਾਹਰ ਆਏਗਾ, ਗੋਲੀ ਨਹੀਂ ਖਾਣੀ ਪਏਗੀ।
ਜਿਹੜੇ ਲਾਸਿਕਸ ਦੀਆਂ ਗੋਲੀਆਂ ਵਗੈਰਾ ਖਾਂਦੇ ਨੇ ਜੀ ਲੋਕ ਉਹਨਾਂ,
ਜਿਹੜੀ ਆਲਰੇਡੀ, ਅਗਰ ਆਲਰੇਡੀ ਤੁਸੀਂ ਲੰਮੇ ਟਾਈਮ ਤੋਂ ਟੈਬਲੇਟ ਨਾਲ ਜੁੜੇ ਹੋ, ਤੁਹਾਡੀ ਮਜਬੂਰੀ ਬਣ ਜਾਣੀ ਹੈ ਟੈਬਲੇਟ ਤੀਸਰੇ ਚੌਥੇ ਦਿਨ ਤੁਹਾਨੂੰ ਗੈਪ ਪਾਉਣਾ ਪੈਣਾ ਉਹ 'ਚ, ਕਿਉਂਕਿ ਤੁਹਾਡੀ ਬਾਡੀ ਨੇ ਦੱਸ ਦੇਣਾ ਕਿ ਹੁਣ ਤੁਹਾਨੂੰ ਉਹਦੀ ਜ਼ਰੂਰਤ ਉਸ ਲੈਵਲ ਤੇ ਨਹੀਂ ਹੈਗੀ।
ਮਤਲਬ ਫਿਰ ਤਾਂ ਅਸੀਂ ਕਹਿ ਲਈਏ ਵੀ ਜਿਨ੍ਹਾਂ ਨੂੰ ਯੂਟੀਆਈ ਯਾਨੀ ਕਿ ਯੂਰੀਨਰੀ ਟਰੈਕ ਇਨਫੈਕਸ਼ਨ ਨਾਲ ਸੰਬੰਧਿਤ ਰੋਗ ਹੈਗੇ ਨੇ ਡਾਕਟਰ ਸਾਹਿਬ, ਜਿਵੇਂ ਤੁਸੀਂ ਟੁੱਲੂ ਪੰਪ ਵਾਲੀ ਗੱਲ ਕੀਤੀ ਹੈ, ਫਿਰ ਉਹਨਾਂ ਦੀ ਤਾਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਇਹੀ ਪਿਆ, ਬਾਥੂ 'ਚ ਹੀ ਪਿਆ ਜੀ।
ਮੈਂ ਉਹੀ ਤਾਂ ਕਹਿ ਰਿਹਾ, ਪਹਿਲਵਾਨ ਤੋਂ ਲੈ ਕੇ ਪ੍ਰੈਗਨੈਂਟ ਲੇਡੀ ਔਰ ਬੱਚੇ ਤੋਂ ਲੈ ਕੇ ਬਜ਼ੁਰਗਾਂ ਦੀ ਸਭ ਦੀ ਖੁਰਾਕ ਇਹਦੇ ਅੰਦਰ ਆ। ਜਦੋਂ ਮੈਂ ਪਹਿਲਵਾਨ ਹੀ ਕਹਿ ਦਿੱਤਾ, ਇਹਦਾ ਮਤਲਬ ਸਮਝੋ ਨਾ, ਪਹਿਲਵਾਨ ਦੀ ਖੁਰਾਕ 'ਚ ਨਾਨ ਵੈਜ ਹੁੰਦਾ ਜਾਂ ਨਹੀਂ ਹੁੰਦਾ, ਆਂਡੇ ਹੁੰਦੇ ਜਾਂ ਨਹੀਂ ਹੁੰਦੇ।
ਜੀ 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 ਹੁੰਦਾ ਜੀ, ਹੁੰਦਾ ਜੀ।
ਅਗਰ ਕੋਈ ਇਨਸਾਨ ਚਾਹੁੰਦਾ ਕਿ ਮੈਂ ਪਹਿਲਵਾਨੀ ਕਰਨਾ, ਮੈਂ ਪਲੇਅਰ ਹਾਂ, ਮੈਨੂੰ ਮੈਂ ਬਿਨਾਂ ਨਸ਼ੇ ਤੋਂ ਕਬੱਡੀ ਖੇਡਣੀ ਹੈ, ਤੇ ਖਾਓ ਬਾਥੂ ਸੌ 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 ਗ੍ਰਾਮ ਪੱਤੇ ਦੇ ਰੈਗੂਲਰ ਦਹੀਂ 'ਚ ਪਾ ਕੇ, ਲੱਸੀ 'ਚ ਪਾ ਕੇ ਲਓ ਇਹਨੂੰ। ਕਿਉਂ ਬਾਜਰੇ ਤੇ ਮੱਕੀ ਦੀ ਰੋਟੀ ਦੀ ਚਟਨੀ ਉੱਤੇ ਚਟਨੀ ਬਣਾ ਕੇ ਨਾਲ ਦੇਸੀ ਘਿਓ ਜਾਂ ਮੱਖਣ ਦਾ ਪੇੜਾ, ਨਾਲ ਗੁੜ, ਜਿਹਨੂੰ ਦੇਵਤੇ ਵੀ ਤਰਸਦੇ ਆ, ਲਓ ਉਸ ਫਾਰਮੂਲੇ ਨੂੰ, ਕਿਹਨੇ ਰੋਕਿਆ?
ਜੀ ਜੀ
ਠੀਕ ਹੈ, ਨੱਬੇ ਦਿਨ ਦਾ ਹੀ ਚੀਜ਼ ਹੈ ਨਾ। ਮੈਂ ਆਪਾਂ ਕੋਈ ਐਕਸਟਰਾ ਇੰਜੈਕਸ਼ਨ ਲਗਾਉਣ ਲਈ ਨਹੀਂ ਕਹਿ ਰਹੇ, ਆਪਾਂ ਕੋਈ ਗੋਲੀਆਂ ਖਾਣ ਲਈ ਨਹੀਂ ਕਹਿ ਰਹੇ, ਆਪਾਂ ਕੋਈ ਲੱਤਾਂ ਤਾਂਹ ਕਰਕੇ ਸਿਰ ਠਾਂ ਕਰਕੇ ਖਾਣ ਲਈ ਨਹੀਂ ਕਹਿ ਰਹੇ। ਆਪਾਂ ਤਾਂ ਇਹ ਕਹਿ ਰਹੇ ਵੀ ਤੁਹਾਡੇ ਆਪਣੇ ਬਾਹਰ ਨਿਕਲੋ, ਦਰਵਾਜ਼ੇ ਦੇ ਬਾਹਰ ਉੱਗਿਆ ਪਿਆ ਹੋਊਗਾ, ਤੁਹਾਡੀਆਂ ਗਲੀਆਂ ਦੇ ਕੰਢਿਆਂ ਤੇ ਉੱਗਿਆ ਪਿਆ ਹੋਊਗਾ, ਪਿੰਡਾਂ 'ਚ ਰਹਿੰਦੇ ਹੋ, ਖੇਤਾਂ 'ਚ ਆਪਣੇ 'ਚ ਉੱਗਿਆ ਪਿਆ ਹੋਊਗਾ। ਮਾਰਿਓ ਨਾ ਇਸ ਵਾਰੀ ਇਹਨੂੰ, ਕੀਟਨਾਸ਼ਕ ਮਾਰ ਕੇ ਇਹਨੂੰ ਜਿੰਦਾ ਰੱਖਣਾ ਹੈ। ਜਿੰਨੇ ਵੀ ਪੱਤੇ ਪੁੱਤੇ ਹੋਏ ਕੱਢ ਕੇ ਕੱਟ ਕੇ ਲੈ ਆਇਓ ਜੇ, ਭਾਵੇਂ ਆਪਦੇ ਕੋਲ ਟਾਈਮ ਨਹੀਂ ਆ, ਮਜ਼ਦੂਰ ਨੂੰ ਕਿਸੇ ਨੂੰ ਦਿਹਾੜੀ ਛੇ ਸੌ ਦੇ ਦਿਓ ਜੇ, ਉਹ ਛੇ ਸੌ ਮਜ਼ਦੂਰ ਨੂੰ ਦਿੱਤਾ ਉਹ ਵੀ ਦੁਆਵਾਂ ਦੇਵੇਗਾ। ਉਹਨੇ ਜਿਹੜੇ ਪੱਤੇ ਕੱਟ ਕੇ ਤੁਹਾਡੇ ਬੱਚਿਆਂ ਨੂੰ ਖਵਾਤੇ, ਤੁਹਾਡੇ ਬੱਚਿਆਂ ਦੇ ਰੋਮ ਵੀ ਦੁਆਵਾਂ ਦੇਣਗੇ।
ਤਾਂ ਉਹ ਬਹੁਤ ਹੀ ਵਰਦਾਨਿਕ ਤੇ ਮੈਡੀਕੇਟਡ ਵਰਕ ਕਰਦੀ ਹੈ ਇਹ ਜੜੀ ਬੂਟੀ।
ਜੀ ਜੀ ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਜਿਹੜਾ ਇਸ ਗੱਲਬਾਤ ਦੇ ਵਿੱਚੋਂ ਨਿਕਲ ਕੇ ਆਇਆ, ਤੁਸੀਂ ਬੜਾ ਜ਼ੋਰ ਦੇ ਕੇ ਕਿਹਾ ਕਿ ਜਿਹੜੀਆਂ ਯੂਰੀਨਰੀ ਟਰੈਕ ਇਨਫੈਕਸ਼ਨ ਯਾਨੀ ਕਿ ਪਿਸ਼ਾਬ ਨਾਲ ਸੰਬੰਧਿਤ ਰੋਗ ਹੈਗੇ ਨੇ, ਉਹਨਾਂ ਦਾ ਸਾਰਾ ਗੰਦਮੰਦ ਸੌ ਗ੍ਰਾਮ ਖਾਦਾ ਬਾਥੂ ਹੱਲ ਕਰਨ ਦੀ ਕਪੈਸਿਟੀ ਰੱਖਦਾ। ਅੱਛਾ, ਇਹ ਜਿਹੜੀਆਂ ਪ੍ਰੋਬਲਮ ਹੈਗੀਆਂ ਨੇ, ਚਾਹੇ ਗਦੂਦਾਂ ਦੀ ਪ੍ਰੋਬਲਮ ਹੋਵੇ ਡਾਕਟਰ ਸਾਹਿਬ ਜਾਂ ਫਿਰ ਪ੍ਰੋਬਲਮ ਪਿਸ਼ਾਬ ਨਾਲ, ਕਈ ਕਹਿੰਦੇ ਨੇ ਜੀ ਸਾਨੂੰ ਜ਼ੋਰ ਬੜਾ ਪੈਂਦਾ ਪਰ ਜਦੋਂ ਅਸੀਂ ਵਾਸ਼ਰੂਮ ਜਾਂਦੇ ਹਾਂ, ਟਾਇਲਟ ਜਾਂਦੇ ਹਾਂ ਤਾਂ ਆਉਂਦੇ ਦੋ ਦੋ ਤੁਪਕੇ ਹੀ ਨੇ, ਉਹਨਾਂ ਦਾ ਵੀ ਹੱਲ ਹੋਏਗਾ?
ਬਿਲਕੁਲ ਜੀ। ਹੁੰਦਾ ਕੀ ਹੈ, ਜਿਹੜੀ ਸਾਡਾ ਯੂਰੀਨਰੀ ਪਾਈਪ ਹੈ, ਜਿੱਥੋਂ ਸਾਡਾ ਯੂਰਿਨ ਪਾਸ ਆਊਟ ਹੁੰਦਾ ਹੈ, ਸਰਾਊਂਡਿੰਗ ਉਹਦੇ ਗਦੂਦਾਂ ਜਦੋਂ ਸਾਈਜ਼ ਵੱਧਦਾ ਹੈ, ਉੱਤੇ ਦਬਾਅ ਪੈ ਜਾਂਦਾ ਤੇ ਉਹਦੇ ਯੂਰਿਨ ਦੇ ਪਾਸ ਹੋਣ ਦਾ ਰਸਤਾ ਤੰਗ ਹੋ ਜਾਂਦਾ ਹੈ। ਗੈਟਿੰਗ? ਤਾਂ ਇਹਨੇ ਉਹਦੀ ਸਵੈਲਿੰਗ ਘਟਾਉਣੀ ਹੈ, ਇਨਫਲਾਮੇਸ਼ਨ ਨੂੰ ਘਟਾਉਣਾ ਹੈ ਰੈਗੂਲਰ ਯੂਜ਼, ਕਿਉਂਕਿ ਇਹਦੇ ਅੰਦਰ ਗੁਣ ਹੈ ਐਂਟੀਆਕਸੀਡੈਂਟ ਵੀ, ਐਂਟੀ ਇਨਫਲਾਮੇਟਰੀ ਗੁਣ ਵੀ ਇਹਦੇ ਅੰਦਰ ਹੈਗਾ। ਇਹਦੇ ਅੰਦਰ ਪ੍ਰੋਟੀਨ ਫਾਈਬਰ ਅੱਛਾ ਹੋਣ ਕਰਕੇ ਪੂਰੀ ਦੀ ਪੂਰੀ ਗਟ health ਇਹਦੇ ਨਾਲ ਐਕਟਿਵ ਹੁੰਦੀ ਹੈ। ਗੁੱਡ ਬੈਕਟੀਰੀਆ ਪੇਟ ਦਾ ਇਹਦੇ ਨਾਲ ਐਕਟਿਵ ਹੁੰਦਾ ਹੈ। ਬੱਚਿਆਂ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਕਦੀ ਐਨਕ ਨਾ ਲੱਗੇ, ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਦੀ ਗਰੋਥ, ਕੱਦ ਵਧੇ, ਤਾਂ ਰੈਗੂਲਰ ਸੌ ਗ੍ਰਾਮ ਪੱਤੇ ਇਸ ਬਾਥੂ ਦੇ ਆਪਣੇ ਦਹੀਂ ਤੇ ਲੱਸੀ ਚ ਐਡ ਕਰ ਲਓ, ਨਹੀਂ ਤੇ ਆਟੇ 'ਚ ਗੁੰਨ ਕੇ ਰੋਜ਼ ਖਿਲਾਓ। ਜਦੋਂ ਅਸੀਂ ਇਹਨੂੰ ਯੂਜ਼ ਕਰਨਾ, ਬੜੀ ਇੱਕ ਚੀਜ਼ ਇੰਪੋਰਟੈਂਟ ਜਿਹੜੀ ਸਮਝਣੀ ਹੈਗੀ ਆ, ਇਹਦਾ ਸੇਵਨ ਪੰਦਰਾਂ ਮਾਈਨਸ ਸੱਤ ਦੇ ਹਿਸਾਬ ਨਾਲ ਕਰਨਾ। ਪੰਦਰਾਂ ਦਿਨ ਯੂਜ਼ ਕਰਕੇ ਸੱਤ ਦਿਨ ਮਾਈਨਸ ਕਰ ਦੇਣੇ ਨੇ, ਗੈਪ ਪਾ ਦੇਣਾ। ਪੰਦਰਾਂ ਦਿਨ ਯੂਜ਼ ਕਰਕੇ ਸੱਤ ਦਿਨ ਗੈਪ ਪਾ ਦੇਣਾ। ਉਹਦੇ ਨਾਲ ਤੁਹਾਡੇ ਬਾਡੀ ਦੇ ਅੰਦਰ ਆਕਸੀਲੇਸ਼ਨ ਨਹੀਂ ਕਰੇਗਾ। ਆਕਸੀਲੇਸ਼ਨ ਕੀ ਹੁੰਦਾ? ਬਹੁਤ ਸਾਰੇ ਪੱਤੇ ਇਸ ਤਰ੍ਹਾਂ ਦੇ ਹੁੰਦੇ ਨੇ, ਬਹੁਤ ਸਾਰੀਆਂ ਹਰਬ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਜਦੋਂ ਅਸੀਂ ਰੈਗੂਲਰ ਲੈਂਦੇ ਆ ਤੇ ਉਹਦੇ ਨਾਲ ਸਟੋਨ ਬਣਨ ਦਾ ਡਰ ਹੁੰਦਾ। ਬਟ ਇਹਨੂੰ ਕਿਉਂਕਿ ਅਗਰ ਇਹਨੂੰ ਪੱਥਰੀ ਤੋੜਨ ਲਈ ਯੂਜ਼ ਕਰਨਾ ਤੇ ਵਿਧੀ ਹੋਰ ਹੈ ਜਿਹੜੀ ਆਪਾਂ ਆਲਰੇਡੀ ਦੱਸੀ ਵੀ ਹੈਗੀ ਆ। ਅਗਰ ਇਹਨੂੰ ਅਸੀਂ ਰੋਟੀ 'ਚ ਯੂਜ਼ ਕਰਨਾ, ਦਹੀਂ 'ਚ ਯੂਜ਼ ਕਰਨਾ, ਲੱਸੀ 'ਚ ਯੂਜ਼ ਕਰਨਾ, ਤਾਂ ਉੱਥੇ ਵਿਧੀ ਤੇ ਕੰਮ ਇਹਦੇ ਹੋਰ ਹੋ ਜਾਂਦੇ ਨੇ। ਤਾਂ ਉੱਥੇ ਉਸ ਵਾਸਤੇ ਆਕਸੀਲੇਸ਼ਨ ਨਾ ਹੋਵੇ, ਕਿਸੇ ਨੂੰ ਸਟੋਨ ਦੀ ਸਮੱਸਿਆ ਨਾ ਹੋਵੇ, ਤਾਂ ਉਹਦੇ ਵਾਸਤੇ ਤੁਸੀਂ ਪੰਦਰਾਂ ਮਾਈਨਸ ਸੱਤ ਦੇ ਹਿਸਾਬ ਨਾਲ ਇਹਨੂੰ ਯੂਜ਼ ਕਰੋ, ਕੋਈ ਸਾਈਡ ਇਫੈਕਟ ਨਹੀਂ ਆਉਂਦਾ, ਬੜੇ healthy ਇਫੈਕਟ ਨੇ। ਹੀਮੋਗਲੋਬਿਨ ਤੁਹਾਡਾ ਜਿਹਦਾ ਛੇ ਆ ਉਹਦਾ ਤੇਰਾਂ ਆ ਜਾਣਾ, ਜਿਹਦਾ ਦਸ ਆ ਉਹਦਾ ਪੰਦਰਾਂ ਹੋ ਜਾਣਾ। ਗੈਟਿੰਗ? ਅੱਖਾਂ ਦੀ ਰੋਸ਼ਨੀ, ਜਿਨ੍ਹਾਂ ਦੇ ਅੱਖਾਂ 'ਚ ਰੜਕ ਪੈ ਰਹੀ ਹੈ, ਖੁਸ਼ਕਪਨ ਹੈ, ਐਨਕ ਲੱਗਣ ਵਾਲੀ ਹੈ ਜਾਂ ਲੈਂਸ ਪੈਣ ਵਾਲਾ, ਰੈਗੂਲਰ ਨੱਬੇ ਦਿਨ ਯੂਜ਼ ਕਰੋ, ਤੁਹਾਨੂੰ ਇਹਦਾ ਅਸਰ ਨਜ਼ਰ ਆਏਗਾ। ਇਸ ਤੋਂ ਇਲਾਵਾ ਫਾਰੂਕੀ ਜੀ, ਅਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਇਹਨੂੰ ਲੀਵਰ ਸਰੋਸਿਸ, ਹਾਲ ਹੀ ਦੇ ਵਿੱਚ ਤੁਸੀਂ ਬਹੁਤ ਸਾਰੇ ਪੇਸ਼ੈਂਟ ਤੁਸੀਂ ਕਵਰ ਵੀ ਕੀਤੇ ਆ, ਲੀਵਰ ਸਰੋਸਿਸ ਜਿਹਨਾਂ ਲੀਵਰ ਡੈਮੇਜ ਹੋ ਗਿਆ, ਲੀਵਰ ਖਰਾਬ ਹੋ ਗਿਆ,
ਜਿਹੜੇ ਮਰਦੇ ਮਰਦੇ ਬਾਪੂ ਜੀ ਆਏ ਸੀ ਜੀ ਇੱਕ, ਜਿਨ੍ਹਾਂ ਨੂੰ ਜਵਾਬ ਦੇਤਾ ਸੀ ਜੀ ਡਾਕਟਰਾਂ ਨੇ।
ਬਿਲਕੁਲ, ਲੀਵਰ ਜਿਨ੍ਹਾਂ ਨੂੰ ਖਰਾਬ ਹੋ ਗਿਆ, ਉਹਨਾਂ ਦੇ ਡਾਈਟ ਪਲਾਨ ਦੇ ਅੰਦਰ ਅਸੀਂ ਇਸੇ ਇੱਕ ਕਟੋਰੀ ਬਾਥੂ ਦੇ ਪੱਤੇ, ਸੌਰੀ, ਦੋ ਕਟੋਰੀ ਬਾਥੂ ਦੇ ਪੱਤੇ।
ਦੱਸਿਆ ਸੀ ਤੁਸੀਂ
ਯੈਸ, ਆਲਰੇਡੀ ਡਾਈਟ ਪਲਾਨ ਦੇ ਵਿੱਚ ਸੀ ਬਾਥੂ।
ਜਿਹੜੇ ਕਹਿ ਰਹੇ ਸੀ ਵੀ ਡਾਕਟਰਾਂ ਨੇ ਤਾਂ ਜਵਾਬ ਦੇਤਾ ਜੀ ਸਾਨੂੰ, amritsar ਕਵਰੇਜ ਕੀਤੀ ਸੀ ਉਹਨਾਂ ਨੇ।
ਬਿਲਕੁਲ ਬਿਲਕੁਲ, ਅਸੀਂ ਆਲਰੇਡੀ ਜਿੰਨੇ, ਉਸ ਤੋਂ ਇਲਾਵਾ ਹੋਰ ਵੀ ਅਲੱਗ-ਅਲੱਗ ਸੈਂਟਰ ਤੇ ਸਾਡੇ ਕੋਲ ਲੀਵਰ ਸਰੋਸਿਸ ਦੇ ਪੇਸ਼ੈਂਟ ਚੱਲ ਰਹੇ ਸੀ, ਅਸੀਂ ਸਭ ਨੂੰ ਡਾਈਟ ਪਲਾਨ ਦੇ ਅੰਦਰ ਦੋ ਕਟੋਰੀ ਬਾਥੂ ਦੇ ਪੱਤੇ ਔਰ ਉਹਨੂੰ ਗ੍ਰਾਈਂਡ ਕਰਕੇ ਔਰ ਪੰਜਾਹ ਪੰਜਾਹ ਐਮ ਐਲ, ਬਾਰਾਂ ਵਜੇ ਤੋਂ ਪਹਿਲਾਂ ਪੰਜਾਹ ਐਮ ਐਲ, ਬਾਰਾਂ ਵਜੇ ਤੋਂ ਬਾਅਦ ਪੰਜਾਹ ਐਮ ਐਲ ਜਿਹੜਾ ਹੈਗਾ ਅਸੀਂ ਇਹਦਾ ਜੂਸ ਦਿੱਤਾ।
ਰਸ ਬਣਾ ਕੇ ਪਤਲਾ ਕਰਕੇ ਪੀਣ ਵਾਸਤੇ, ਜਿਹਨੂੰ ਕਿ ਸਿਪ ਸਿਪ ਕਰਕੇ ਪੀਣਾ। ਪੰਜਾਹ ਐਮ ਐਲ ਨੂੰ ਆਪਾਂ ਚਾਰ ਘੰਟੇ 'ਚ ਖਤਮ ਕਰਨਾ ਹੁੰਦਾ, ਬਾਰਾਂ ਵਜੇ ਤੋਂ ਪਹਿਲਾਂ, ਤੇ ਅਗਲੇ ਬਾਰ ਪੰਜਾਹ ਪੰਜਾਹ ਐਮ ਐਲ ਨੂੰ ਅਗਲੇ ਚਾਰ ਘੰਟੇ ਬਾਰਾਂ ਵਜੇ ਤੋਂ ਬਾਅਦ ਖਤਮ ਕਰਨਾ। ਇੰਨੇ ਇਫੈਕਟਿਵ ਰਿਜ਼ਲਟ ਆਏ। ਛੇ ਗ੍ਰਾਮ ਹੀਮੋਗਲੋਬਿਨ ਸੀ ਪੇਸ਼ੈਂਟ ਦਾ, ਬੇਬੇ ਸੀ, ਬੇਬੇ ਹੁਣ ਵੀ ਚੱਲ ਗਿੱਦੜਬਾਹਾ ਤੋਂ। ਛੇ ਗ੍ਰਾਮ ਹੀਮੋਗਲੋਬਿਨ ਅੱਜ ਪੰਦਰਾਂ ਗ੍ਰਾਮ ਹੀਮੋਗਲੋਬਿਨ ਆ ਉਹਦਾ।
ਕੀ
ਔਰ ਇਹ ਜਿਹੜੇ ਚੇਂਜਸ ਆਇਆ ਹੈਗਾ, ਯੈਸ, ਅੱਜ ਪੰਦਰਾਂ ਗ੍ਰਾਮ।
ਪੰਦਰਾਂ ਗ੍ਰਾਮ,
ਸਾਡੇ ਕੋਲ ਰਿਪੋਰਟਸ ਸਾਡੀ ਹਿਸਟਰੀ 'ਚ ਲੱਗੀਆਂ ਪਈਆਂ, ਰਿਪੋਰਟਸ ਅਸੀਂ ਦਿਖਾ ਸਕਦੇ, ਕਿਸੇ ਨੇ ਆ ਕੇ ਦੇਖਣਾ ਵੀ ਆ। ਤਾਂ ਆਲਰੇਡੀ ਪੰਦਰਾਂ ਗ੍ਰਾਮ ਹੀਮੋਗਲੋਬਿਨ ਹੋਇਆ ਫਾਰੂਕੀ ਜੀ। ਔਰ ਇਹ ਜਿਹੜਾ ਪੰਦਰਾਂ ਗ੍ਰਾਮ ਤੱਕ ਗਿਆ ਛੇ ਤੋਂ, ਇਹ ਮਾਤਰ ਪੱਚੀ ਦਿਨ 'ਚ ਗਿਆ ਸੀ ਉਹਦਾ ਹੀਮੋਗਲੋਬਿਨ। ਇੰਨਾ ਇਫੈਕਟਿਵ ਹੈ ਕਿਉਂਕਿ ਇਹਦੇ 'ਚ ਕੁਛ ਕੁਛ ਸਟੀਰੋਇਡ ਨਹੀਂ, ਕੋਈ ਐਂਟੀ ਸਿੰਥੈਟਿਕ ਕੁਛ ਨਹੀਂ ਹੈਗਾ। ਨੇਚਰ ਨੇ ਹਰ ਚੀਜ਼ ਦਿੱਤੀ ਆ ਮਨੁੱਖ ਨੂੰ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਪੁਰਾਤਨ ਸਮੇਂ ਦੇ ਅੰਦਰ ਜਿੰਨੀਆਂ ਹਵੇਲੀਆਂ ਸੀ ਰਾਜੇ ਮਹਾਰਾਜੇ ਦੀਆਂ, ਵਿੱਚ ਕਲਾਕ੍ਰਿਤੀ ਹੋਈ ਹੁੰਦੀ ਸੀ ਨਾ, ਉਹਨਾਂ 'ਚ ਜਿਹੜਾ ਹਰਾ ਰੰਗ ਹੈ ਉਹ ਬਾਥੂ ਤੋਂ ਬਣਦਾ ਸੀ। ਲੋਕ ਘਰਾਂ ਦੇ ਉੱਤੇ ਜਿਹੜਾ ਹਰਾ ਰੰਗ ਕਰਦੇ ਸੀ ਉਹ ਬਾਥੂ ਤੋਂ ਲੈਂਦੇ ਸੀ। ਅੱਜ ਤਾਂ ਸਿੰਥੈਟਿਕ ਮਰੇ ਹੋਏ ਕੁੱਤੇ ਵਰਗੀ ਸਮੈਲ ਆਉਂਦੀ ਹੈ ਜੇ ਰੰਗ ਵਾਲੀ ਬਾਲਟੀ ਖੋਲ ਲਵੋ ਤੁਸੀਂ। ਮੈਂ ਨਾ ਦਸ ਆਂਢ ਗੁਆਂਢ ਦਾ ਵੀ ਨੱਕ ਸੜ ਜਾਂਦਾ, ਕਿਉਂਕਿ ਕੈਮੀਕਲ, ਹਜ਼ਾਰਡਸ ਕੈਮੀਕਲ ਜਿਹੜੇ ਫੇਫੜਿਆਂ ਦੇ ਟਿਸ਼ੂ ਨੂੰ ਡੈਮੇਜ ਕਰਕੇ ਬੰਦੇ ਨੂੰ ਟੀਬੀ ਤੱਕ ਬਣਾ ਦਿੰਦੇ, ਅੰਦਰ ਹੋ ਕਰਨ ਲਾ ਦਿੰਦੇ ਹੈਗੇ ਆ। ਅਸੀਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਸਿਰਫ ਚਮਕ ਦਮਕ ਤੇ ਡੁੱਲੇ ਹੋਣ ਕਰਕੇ ਤਾਂ ਇਹ ਨੈਚੁਰਲ ਰੰਗ ਇਹਦਾ ਬਣਾ ਕੇ ਪਹਿਲਾਂ ਕੰਧਾਂ ਤੇ ਲਾਇਆ ਜਾਂਦਾ ਸੀ, ਜਿਹੜੀਆਂ ਹਵਾ ਨੂੰ ਟਕਰਾ ਕੇ ਸਾਡੀਆਂ ਨੱਕ ਰਾਹੀਂ ਸਾਡੇ ਫੇਫੜਿਆਂ ਤੱਕ ਜਾਂਦੀ ਸੀ, ਉਹਨੂੰ ਵੀ ਇਹ ਪਾਵਰਫੁਲ ਰੱਖਦਾ ਸੀ। ਸੋ ਇੰਨੇ ਇਹਦੇ ਯੂਜ਼ਿੰਗ ਹੈ। ਸੋ ਅੱਜ ਦੀ ਮਾਡਰਨ ਸਾਇੰਸ ਨੇ ਸਾਡੀਆਂ ਅੱਖਾਂ ਤੇ ਪਰਦਾ ਪਾਉਣ ਕਰਕੇ ਇਹਦੇ ਗੁਣ ਵਿਸਾਰ ਅਸੀਂ ਵਿਸਰ ਗਏ ਤੋਂ, ਜਿਹਦੇ ਕਰਕੇ ਅੱਜ ਸਾਡੇ ਬੱਚੇ ਬੱਚੀਆਂ ਅਨੀਮਿਕ ਨੇ, ਐਚ ਬੀ ਇਹਨਾਂ ਦੇ ਅੰਦਰ ਹੈ ਨਹੀਂ, ਕੈਲਸ਼ੀਅਮ ਛੋਟੀ ਉਮਰ 'ਚ ਹੀ ਘਟੀ ਜਾਂਦਾ ਹੈ, ਜਿਹੜਾ ਢਾਂਚਾ ਹੱਡੀਆਂ ਦਾ ਬਣਿਆ ਹੀ ਨਹੀਂ ਉਹ ਸੌ ਸਾਲ ਕਿਵੇਂ ਚੱਲੂ? ਉਹਨਾਂ ਦੀ ਛੋਟੀ ਉਮਰ 'ਚ ਐਨਕਾਂ ਲੱਗੀ ਜਾਂਦੀਆਂ ਨੇ, ਜਿਹੜੇ ਨਪੁੰਸਕਤਾ ਹੈ ਉਹ ਛੋਟੀ ਉਮਰ 'ਚ ਡਿਕਲੇਅਰ ਹੋ ਰਹੀ ਹੈਗੀ ਹੈ। ਚਾਲੀ ਤੀਹ ਚਾਲੀ ਪੈਂਤੀ ਸਾਲ ਦੇ ਜਿਹੜੇ ਮੇਲ ਹੈ ਉਹਨਾਂ ਨੂੰ ਪ੍ਰੋਸਟੇਟ ਹੋ ਰਿਹਾ ਹੈ, ਫੀਮੇਲ ਮੈਰਿਡ ਤੋਂ ਪਹਿਲਾਂ ਹੀ, ਮੈਰਿਜ ਤੋਂ ਪਹਿਲਾਂ ਹੀ ਉਹਨਾਂ ਨੂੰ ਫਾਈਬਰੋਇਡ ਸਿਸਟ ਬਣ ਰਹੀਆਂ ਨੇ। ਉਹ ਸਾਰਿਆਂ ਦਾ ਹੱਲ ਇਸ ਬਾਥੂ ਦੇ ਪੱਤਿਆਂ 'ਚ ਲਿਖਿਆ। ਇਸੇ ਕਰਕੇ ਅਸੀਂ ਕਹਿੰਦੇ ਹਾਂ ਔਰਤਾਂ ਲਈ ਚੰਦ ਬਾਥੂ, ਸਰੀਰ ਚੋਂ ਕੱਢੇ ਗੰਦ ਬਾਥੂ, ਭਾਵੇਂ ਨਹੀਂ ਗਲਕੰਦ ਬਾਥੂ, ਪਰ ਖਾ ਕੇ ਆਉਂਦਾ ਆਨੰਦ ਬਾਥੂ। ਜੀ
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੁਸੀਂ ਦੇਖੋ ਡਾਕਟਰ ਸਾਹਿਬ ਨੇ ਮੈਨੂੰ ਲੱਗਦਾ ਕਿ ਜਿੰਨੀਆਂ ਕੁ ਬਾਥੂ ਦੀਆਂ ਤਾਰੀਫਾਂ ਕਰਤੀਆਂ ਨੇ ਇੱਥੇ, ਜਿੰਨੀ ਕੁ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਲਈ ਹੈ, ਤੇ ਸਾਨੂੰ ਤੇ ਲੱਭ ਲੱਭ ਕੇ ਲਿਆਉਣਾ ਪੈਣਾ ਜੀ ਫਿਰ ਇਹ।
ਫਾਰੂਕੀ ਜੀ, ਮੈਂ ਮੈਨੂੰ ਇੱਕ ਗੱਲ ਯਾਦ ਆ ਗਈ ਲੱਭਣ ਵਾਲੀ ਤੁਹਾਡੀ ਗੱਲ ਤੋਂ। ਮੈਂ ਇੱਕ ਪਿੰਡ ਦੇ ਵਿੱਚ ਕੈਂਪ ਸੀ, ਕੈਂਪ ਦੇ ਵਿੱਚ ਕਿਸੇ ਬਜ਼ੁਰਗਾਂ ਦੇ ਨਾਲ ਵਾਰਤਾਲਾਪ ਕਰਨ ਦਾ ਮੌਕਾ ਮਿਲ ਗਿਆ। ਢਾਣੀ ਜਿਵੇਂ ਬੈਠੀ ਹੋਵੇ ਮੈਨੂੰ ਮਜ਼ਾ ਆਉਂਦਾ ਬਜ਼ੁਰਗਾਂ ਨਾਲ ਬੈਠੇ ਨੇ ਗੱਲਬਾਤ ਕਰਨ ਤੇ। ਉਹਨਾਂ ਨੇ ਮੈਨੂੰ ਗੱਲ ਕਹੀ, ਉਹ ਕਹਿੰਦੇ ਕਹਿੰਦੇ ਡਾਕਟਰ ਸਾਹਿਬ ਪੁਰਾਣੇ ਅਸੀਂ ਜਵਾਨੀ ਦੇ ਵੇਲੇ 'ਚ ਨਾ, ਜਦੋਂ ਖੂਹ ਹੁੰਦੇ ਸੀ ਸਾਡੇ ਪਿੰਡਾਂ ਦੇ ਵਿੱਚ, ਖੇਤਾਂ 'ਚ, ਤੇ ਜਿਸ ਟਾਈਮ ਤੇ ਸਾਡੀ ਰੋਟੀ ਆਉਂਦੀ ਸੀ ਨਾ, ਤੇ ਰੋਟੀ ਜਦੋਂ ਆਉਂਦੀ ਸੀ ਤਾਂ ਉਦੋਂ ਜਦੋਂ ਰੋਟੀ ਦੇ ਵਿੱਚ ਅਚਾਰ ਆਉਂਦਾ ਸੀ, ਨਾਲ ਹੋਰ ਵੀ ਸਬਜ਼ੀ ਆਉਂਦੀ ਸੀ, ਤਾਂ ਸਾਡੀ ਆਦਤ ਹੁੰਦੀ ਸੀ ਜਵਾਨੀ, ਅਸੀਂ ਪੂਰੀ ਜਵਾਨੀ ਆਪਣੇ ਖੇਤ 'ਚੋਂ ਬਾਥੂ ਦੇ ਪੱਤੇ ਲਾਹ ਕੇ, ਕਹਿੰਦੇ ਵੀ ਪੰਜਾਹ ਚਾਲੀ ਪੰਜਾਹ ਤੋਂ ਸੱਠ ਪੱਤੇ ਅਸੀਂ ਤੋੜ ਕੇ, ਉਹਨੂੰ ਉੱਥੇ ਹੀ ਕੁੱਟ ਕੇ, ਜਿਹੜਾ ਅਚਾਰ ਹੁੰਦਾ ਨਾ ਅਚਾਰ, ਉਹਦਾ ਮਸਾਲਾ ਉਹਦੇ ਵਿੱਚ ਹੀ ਮਿਕਸ ਕਰਕੇ, ਕਹਿੰਦੇ ਉੱਤੇ ਨਾਲ ਗੰਢਾ ਭੰਨ ਕੇ, ਕਹਿੰਦੇ ਅਸੀਂ ਪੂਰੀ ਜਵਾਨੀ ਕਹਿੰਦਾ ਅਸੀਂ ਖਾਧਾ। ਅੱਜ ਉਹ ਬਾਪੂ ਦੀ ਉਮਰ ਸੀ ਅਠੱਤਰ ਸਾਲ ਦੀ ਏਜ ਸੀ ਉਹਨਾਂ ਦੀ, ਕਹਿੰਦੇ ਪੂਰੀ ਜਵਾਨੀ ਖਾਧਾ, ਲਾਲੀ ਅਜੇ ਤੱਕ ਭਖਦੀ ਵੀ ਮੇਰੇ ਸਾਡੇ ਫੇਸ 'ਤੇ। ਤਾਂ ਉਹਨੇ ਦੱਸਿਆ, ਕਹਿੰਦਾ ਪਹਿਲਾਂ ਜਿੰਨੇ ਵੀ ਬਜ਼ੁਰਗ ਅੱਜ ਤੁਹਾਨੂੰ ਬਜ਼ੁਰਗ ਦੀਂਹਦੇ ਪਏ ਨਾ, ਇਹਨਾਂ ਦੀ ਜਵਾਨੀ ਇਹੋ ਜਿਹੇ ਬਾਥੂ ਵਰਗੀਆਂ ਦੈਵਿਕ ਹਰਬ ਖਾ ਖਾ ਕੇ ਬਣੀ ਆ। ਐਵੇਂ ਨਹੀਂ ਬੁਢੇਪੇ 'ਚ ਸਾਡਾ ਚਿਹਰਾ ਦਮਦਮ ਕਰਦਾ ਗੈਟਿੰਗ। ਤੇ ਕਹਿੰਦਾ ਅੱਜ ਦੀ ਤਾਂ ਜਵਾਨੀ 'ਚ ਵੀ ਇਹ ਇਹ ਚਮਕ ਗਾਇਬ ਹੋ ਗਈ ਆ। ਸੋ ਇਹ ਜਿੰਨ- ਇਸ ਚੀਜ਼ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਆਪਣੇ ਘਰ ਦੇ ਬਾਹਰ ਨਿਕਲੋ, ਇਹ ਬਾਥੂ ਦੇ ਪੱਤਿਆਂ ਨੂੰ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜ਼ੂਮ ਕਰੋ, ਇਹ ਬਾਥੂ ਦੇ ਪੱਤਿਆਂ ਨੂੰ ਪਛਾਣ ਕਰ ਲਓ, ਨਹੀਂ ਤਾਂ ਗੂਗਲ ਕਰ ਲਓ, ਬਾਥੂ ਦੇ ਪੱਤਿਆਂ ਦੀ ਸ਼ੇਪ ਆ ਜਾਏਗੀ। ਆਂਢ ਗੁਆਂਢ ਆਪਣੇ ਆਲੇ ਦੁਆਲੇ ਨਿਕਲਦੇ ਸਹਿਮ ਇਹਨੂੰ ਇਗਨੋਰ ਨਹੀਂ ਕਰਨਾ, ਤੋੜ ਕੇ ਘਰੇ ਲੈ ਆਉਣਾ, ਚਟਨੀ ਬਣਾ ਕੇ ਅੱਜ ਅੱਜ ਤੋਂ ਹੀ ਆਪਣੇ ਬੱਚਿਆਂ ਨੂੰ ਮੱਕੀ ਦੀ ਰੋਟੀ ਜਾਂ ਬਾਜਰੇ ਜਾਂ ਜੌਂ ਜਵਾਰ ਦੀ ਰੋਟੀ ਤੇ ਰੱਖ ਕੇ ਬੱਚਿਆਂ ਨੂੰ ਦੇ ਦਵੋ, ਤੁਹਾਨੂੰ ਇਫੈਕਟ ਪਹਿਲੇ ਤੀਹ ਦਿਨ ਦੇ ਵਿੱਚ ਤੁਹਾਡੇ ਕੋਲ ਹੋਏਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਪਿਸ਼ਾਬ ਨਾਲ ਸੰਬੰਧਿਤ ਨੇ, ਅਨੇਮਿਕ ਹੈਗੇ ਨੇ, ਜਿਨ੍ਹਾਂ ਨੂੰ ਖੂਨ ਦੀ ਘਾਟ ਹੈਗੀ। ਡਾਕਟਰ ਸਾਹਿਬ ਨੇ ਕਿਹਾ ਵੀ ਖੂਨ ਦੀ ਘਾਟ ਦੇ ਉੱਤੇ ਤਾਂ ਇਹ ਬਹੁਤ ਬਿਹਤਰੀਨ ਕੰਮ ਕਰਦਾ। ਉਹਨਾਂ ਨੇ ਸਾਰੀ ਗੱਲ ਹੀ ਇੱਥੋਂ ਖਤਮ ਕਰਤੀ ਕਿ ਛੋਟੇ ਬੱਚੇ ਤੋਂ ਲੈ ਕੇ ਭਲਵਾਨੀ ਕਰਨ ਵਾਲਾ ਬੰਦਾ ਵੀ ਇਸ ਬਾਥੂ ਦੇ ਫਾਇਦੇ ਲੈ ਸਕਦਾ ਹੈ। ਸੋ ਹੁਣ ਸਾਨੂੰ ਸਮਝ ਵੀ ਮੈਨੂੰ ਲੱਗਦਾ ਕਿ ਸਾਡੇ ਵੀਡੀਓ ਦੇਖਣ ਵਾਲੇ ਦਰਸ਼ਕਾਂ ਨੂੰ ਜ਼ਰੂਰ ਆ ਗਈ ਹੋਣੀ ਹੈ ਵੀ ਇਹ ਕਿਸ ਤਰੀਕੇ ਨਾਲ ਜਿਹੜਾ ਤੁਹਾਡੇ ਸਰੀਰ ਦੇ ਵਿੱਚੋਂ ਇਹ ਬਾਥੂ ਹੈਗਾ ਉਹ ਗੰਦ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਬਾਥੂ ਇਸਤੇਮਾਲ ਕਰਨ ਦਾ ਢੰਗ ਹਰ ਰੋਗ ਦੇ ਵਿੱਚ ਵੱਖਰਾ ਹੋ ਸਕਦਾ ਹੈ, ਉਸ ਬਾਬਤ ਤੁਸੀਂ ਡਾਕਟਰ ਵਿੰਦਰ ਸਿੰਘ ਭੁੱਲਰ ਹੋਰਾਂ ਨੇ, ਜਿਹੜੇ ਡਾਕਟਰ ਹੈਗੇ ਨੇ, ਐਕਸਪਰਟ ਟੀਮ ਹੈਗੀ ਹੈ, ਉਹਨਾਂ ਨਾਲ ਰਾਬਤਾ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਔਰ ਤਰੀਕਾ ਤੁਸੀਂ ਜ਼ਰੂਰ ਪੁੱਛ ਲੈਣਾ। ਫਿਲਹਾਲ ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਤੁਸੀਂ ਨਹੀਂ ਕਰਨਾ। ਹਮੇਸ਼ਾ ਤੁਸੀਂ ਡਾਕਟਰ ਦੀ, vaid ਦੀ, ਹਕੀਮ ਦੀ ਸਲਾਹ ਦੇ ਨਾਲ ਹੀ ਉਸ ਨੂੰ ਇੰਪਲੀਮੈਂਟ ਕਰਨਾ ਹੈ। ਧੰਨਵਾਦ।